General Secretary Comrade Raman ji and Rajan Sharma ji, please come on the dais.
Welcome to both the leaders.
ਮੁਬਾਰਕਾਂ ਜੀ, ਬਹੁਤ ਬਹੁਤ।
ਬਹੁਤ ਬਹੁਤ ਮੁਬਾਰਕਾਂ।
Newly elected President and General Secretary.
ਮੈਂ ਸਾਰੇ ਹਾਊਸ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਬੜੇ ਹੀ ਪੀਸਫੁਲ ਤਰੀਕੇ ਦੇ ਨਾਲ ਇਲੈਕਸ਼ਨ ਪ੍ਰੋਸੈਸ ਨੂੰ ਕੰਪਲੀਟ ਕੀਤਾ। Thank you comrade, ਦਿਲ ਦੀ।
Through the upcoming body, Our newly elected body.
elected body.
Please. Vibrant leader.
ਮੈਂ ਹਰਮੀਤ ਜੀ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਸਿਚੁਏਸ਼ਨ ਨੂੰ ਸਮਝਦੇ ਹੋਏ ਜਿਸ ਤਰੀਕੇ ਨਾਲ PMRA ਚਲਾਈ, ਬਹੁਤ ਵੱਡੀ ਗੱਲ ਹੈਗੀ ਹੈ। ਉਸੇ ਹਿਸਾਬ ਨਾਲ ਰਮਨ ਜੀ, ਪੁਰੀ ਸਾਹਿਬ, ਬਿੱਟਾ ਜੀ, ਤਲਵਾਰ ਸਾਹਿਬ, ਜਿਹਦਾ ਵੀ ਨਹੀਂ ਨਾਮ ਲੈ ਸਕਿਆ, ਉਹ ਸਾਰਿਆਂ ਨੂੰ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੇਰੇ ਕੋਲ ਆਪਾਂ ਨਾਂ ਨਹੀਂ ਸਾਨੂੰ ਅਸੀਂ ਮਿਸ ਕਰ ਰਹੇ ਹਾਂ।
ਔਰ ਇਹ ਐਕਸਪੈਕਟ ਕਰਾਂਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਸਾਰੇ ਇਕੱਠੇ ਟੀਮ ਵਰਕ ਕਰਕੇ ਤੇ PMRA ਨੂੰ ਨਵੀਂ ਬੁਲੰਦੀਆਂ ਤੇ ਲੈ ਕੇ ਜਾਵਾਂਗੇ। ਮੰਨਦਾ ਕਿ ਸਾਡੇ ਵਿੱਚ ਵੀ ਬਹੁਤ ਕਮੀਆਂ ਰਹੀਆਂ। ਉਹ ਕਮੀਆਂ ਜਿਹੜੀਆਂ ਸੀਗੀਆਂ, ਸਾਡਾ ਗੈਪ ਹੈਗਾ ਇੱਕ ਦੂਸਰੇ ਦੇ ਨਾਲ ਗੱਲ ਕਰਨ ਦਾ ਜਾਂ ਕਮਿਊਨੀਕੇਸ਼ਨ ਗੈਪ ਹੈਗਾ। ਇਸ ਕਮਿਊਨੀਕੇਸ਼ਨ ਗੈਪ ਨੂੰ ਇੰਨੀ ਤਾਂ ਮੈਂ ਸ਼ੋਰ ਕਰਦਾ।
ਮੈਂ ਸਪੈਸ਼ਲੀ ਧੰਨਵਾਦ ਕਰਦਾ ਆਪਣੀ ਇਲੈਕਸ਼ਨ ਬਾਡੀ ਕਮੇਟੀ ਦਾ, ਜਿਹ 'ਚ ਬਿੱਟਾ ਜੀ ਨੇ, ਬਲਦੇਵ ਜੀ, ਤਲਵਾਰ ਸਾਹਿਬ, ਪੁਰੀ ਸਾਹਿਬ, ਮਹਿਤਾ ਸਾਹਿਬ ਤੇ ਹੋਰ ਵੀ ਸਾਡੇ ਸੀਨੀਅਰ ਕਾਮਰੇਡ ਨੇ। ਤੇ ਮੈਂ ਰਾਜਨ ਜੀ ਦਾ ਬਹੁਤ ਬਹੁਤ ਸਵਾਗਤ ਕਰਦਾ ਵਾਂ। ਅਸੀਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਕੰਮ ਜਿਹੜਾ ਕਰਾਂਗੇ। ਰਾਜਨ ਹੋਣਾਂ ਦਾ ਵੀ ਅਕਸ਼ਰ ਪੰਜ ਨੇ, RAJAN, Raman ਦੇ ਵੀ RAMAN ਪੰਜ ਨੇ, ਤੇ ਪੰਜ ਤੇ ਪੰਜ 10 ਹੋਏ ਨਾ।
R, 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 R. Super hit show.
ਇਹਨਾਂ ਦੀ ਪੂਰੀ ਸੇਵਾ ਕਰਾਂਗੇ, ਤੁਸੀਂ ਚਿੰਤਾ ਨਾ ਕਰੋ, ਕੰਪਨੀਆਂ ਦੀ ਪੂਰੀ ਸੇਵਾ ਕਰਾਂਗੇ। ਦੇਖੋ, ਸਾਡੀ ਪੰਜਾਬ ਮੈਡੀਕਲ ਰਿਪਰੈਜ਼ੈਂਟੇਟਿਵ ਐਸੋਸੀਏਸ਼ਨ ਜਿਹੜੀ ਹੈ, ਲਗਭਗ 50 ਸਾਲਾਂ ਤੋਂ ਚੱਲਦੀ ਆ ਰਹੀ ਹੈ, ਜਿਹੜੀ ਪੰਜਾਬ ਦੇ ਵਿੱਚ ਇੱਕ ਬਹੁਤ ਹੀ ਵਧੀਆ ਸੋਸ਼ਲ ਵਰਕ ਵੀ ਕਰਦੀ ਪਈ ਹੈ, ਜਿਹਦੇ 8 ਤੋਂ 10 ਹਜ਼ਾਰ ਮੈਂਬਰ ਜਿਹੜੇ ਆ, ਉਹ ਸਾਡੇ ਪੂਰੇ ਪੰਜਾਬ ਦੇ ਵਿੱਚ ਹੈਗੇ ਆ। ਅੱਜ ਸਾਡੀ ਅੰਮ੍ਰਿਤਸਰ ਵਿਖੇ ਮੀਟਿੰਗ ਹੋਈ ਸੀ, ਜਿਹਦੇ ਸਾਡੇ ਨਾਰਥ ਜ਼ੋਨ ਕੋਆਰਡੀਨੇਸ਼ਨ ਕਮੇਟੀ ਦੇ ਸ਼੍ਰੀ ਅਰਵਿੰਦਰ ਸ਼ਰਮਾ ਜੀ ਆਏ ਨੇ, ਉਚੇਚੇ ਤੌਰ ਤੇ ਪਹੁੰਚੇ ਨੇ। ਤੇ ਅੱਜ ਦੇ ਜਿਹੜੇ ਸਾਡੇ PMR ਦੇ ਚੁਣਾਵ ਹੈ, ਉਹਦੇ ਵਿੱਚ ਸਰਬਸੰਮਤੀ ਦੇ ਨਾਲ ਰਾਜਨ ਸ਼ਰਮਾ ਜੀ ਨੂੰ ਅਸੀਂ ਪੰਜਾਬ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ, ਦਾਸ ਨੂੰ ਜਨਰਲ ਸੈਕਟਰੀ ਪੰਜਾਬ ਨਿਯੁਕਤ ਕੀਤਾ ਹੈ। ਬਾਕੀ ਜਿਹੜੀਆਂ ਨੋਮੀਨੇਟਿਡ ਪੋਸਟਾਂ ਹੈਗੀਆਂ, ਬਹੁਤ ਜਲਦੀ ਅਸੀਂ ਕਰ ਦਿਆਂਗੇ। ਅੱਜ ਦਾ ਸਾਡਾ ਜਿਹੜਾ ਮੇਨ ਮੁੱਦਾ ਸੀਗਾ ਵੀ ਜਿਹੜੀਆਂ ਕੰਪਨੀਆਂ ਸਾਡੇ ਸਾਥੀਆਂ ਦੇ ਨਾਲ ਧੱਕੇਸ਼ਾਹੀ ਕਰਦੀਆਂ ਪਈਆਂ, ਉਹ ਜਿਹੜੀਆਂ ਬਿਲਕੁਲ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਖਾਸ ਤੌਰ ਤੇ ਇੱਕ ਜਿਹੜੀ ਕੈਡਲਾ ਫਾਰਮਾ ਜਿਹੜੀ ਹੈਗੀ ਆ, ਸਾਡੇ ਸਾਥੀਆਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਕਰਦੀਆਂ ਪਈਆਂ। ਜਿਹੜੇ ਸਾਡੇ ਫੰਡਾਮੈਂਟਲ ਰਾਈਟਸ ਨੇ, ਸੇਲ ਪ੍ਰਮੋਸ਼ਨ ਐਕਟ ਨੂੰ ਲੈ ਕੇ ਜਾਂ ਇੰਡਸਟਰੀਅਲ ਡਿਸਪਿਊਟ ਐਕਟ ਨੂੰ ਲੈ ਕੇ ਉਹ ਸ਼ਰੇਆਮ, ਖੁੱਲ੍ਹੇਆਮ ਜਿਹੜੀ ਉਹ ਸੰਵਿਧਾਨ ਦੇ ਵਿੱਚ ਜਿਹੜੀਆਂ ਉਹ ਧੱਜੀਆਂ ਉਡਾ ਰਹੀ ਹੈ, ਜਿਨ੍ਹਾਂ ਦੇ ਵਿੱਚੋਂ ਜਿਸ ਤਰ੍ਹਾਂ ਕੋਈ ਇਹਨਾਂ ਦਾ ਕੋਈ ਪੰਕਜ ਸ਼ਰਮਾ ਮੈਨੇਜਰ ਹੈਗਾ, ਉਹਨੇ ਆਪਣਾ ਪਿਛੋਕੜ ਵੀ ਉਹਦਾ ਇਸ ਤਰ੍ਹਾਂ ਦਾ ਹੀ ਹੈ, ਜਿਹੜੀ ਕੰਪਨੀ ਦੇ ਵਿੱਚ ਜਾਂਦਾ ਉੱਥੇ ਇਹ ਗੰਦ ਪਾਉਂਦਾ, ਉੱਥੇ ਇੱਕ ਸਾਡੇ ਸਾਥੀਆਂ ਨੂੰ ਜਿਹੜਾ ਹਰਾਸਮੈਂਟ ਕਰਦਾ, ਤੰਗ ਪਰੇਸ਼ਾਨੀ ਕਰਦੇ, ਉਹਨਾਂ ਦੀ ਸੈਲਰੀ ਕੱਟ ਲੈਂਦੇ ਨੇ। ਇਹ 12-12, 14-14 ਘੰਟੇ, 12-12, 14-14 ਘੰਟੇ ਜਿਹੜੀ ਉਹ ਸਾਡੇ ਕੋਲ ਕੰਮ ਲਿੱਤਾ ਜਾਂਦਾ। ਸਾਡੇ ਉੱਪਰ ਸੇਲ ਪ੍ਰੈਸ਼ਰ ਇੰਨਾ ਜ਼ਿਆਦਾ ਕਰ ਦਿੰਦੇ ਨੇ ਵੀ ਸਾਡੇ ਬੰਦੇ ਹਰ ਵੇਲੇ ਜਿਹੜੇ ਹੈ ਡਿਪਰੈਸ਼ਨ ਦੇ ਵਿੱਚ ਹੀ ਰਹਿੰਦੇ ਆ। ਇਹ ਜਿਹੜੀ ਕੈਡਲਾ ਫਾਰਮਾ ਧੱਕੇਸ਼ਾਹੀ ਕਰਦੀ ਪਈ ਹੈ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ। ਇਹ ਸਾਫ਼ ਤੌਰ ਤੇ ਖੁੱਲ੍ਹਾ ਚੈਲੰਜ ਹੈ ਉਹਨਾਂ ਨੂੰ। ਅਸੀਂ ਪੀਸਫੁਲੀ ਐਜੀਟੇਸ਼ਨ ਜਿਹੜੀ ਹੈ ਉਹ ਕੈਡਲਾ ਫਾਰਮਾ ਦੇ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅੰਦੋਲਨ ਜਿਹੜਾ ਹੋਰ ਤੇਜ਼ ਕੀਤਾ ਜਾਏਗਾ। ਸਾਡੇ ਸਾਥੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ। ਧੰਨਵਾਦ।
ਮੈਂ ਰਾਜਨ ਸ਼ਰਮਾ, ਪ੍ਰੈਜ਼ੀਡੈਂਟ PMRA state. ਸਾਡੀ ਅੱਜ ਮੀਟਿੰਗ ਹੋਈ ਜਿਹਦੇ ਵਿੱਚ ਇਲੈਕਟਡ ਮੈਂ ਹੋਇਆ ਹੈਗਾ ਐਜ਼ ਏ ਪ੍ਰੈਜ਼ੀਡੈਂਟ। ਅੱਜ ਜਿਹੜਾ ਸਾਡਾ ਇਹ ਕੁਝ ਖਾਸ ਮੁੱਦੇ ਹੈਗੇ, ਕੁਝ ਕੰਪਨੀਆਂ ਜਿਹੜੀਆਂ ਹੈਗੀਆਂ ਸਾਡੇ ਮੈਂਬਰਾਂ ਦੇ ਨਾਲ ਧੱਕਾ ਕਰ ਰਹੀਆਂ ਨੇ, ਜਿਸ ਦੇ ਵਿੱਚ ਐਂਟੀ ਲੇਬਰ ਐਕਟੀਵਿਟੀ ਉਹ ਕਰ ਰਹੀਆਂ ਨੇ, ਜਿਸ ਦੇ ਵਿਰੋਧ ਦੇ ਵਿੱਚ ਸਾਡੇ ਪ੍ਰਦਰਸ਼ਨ ਜਿਹੜਾ ਹੈਗਾ, ਰੋਸ ਪ੍ਰਦਰਸ਼ਨ ਚੱਲ ਰਿਹਾ ਹੈਗਾ। ਵੈਸੇ ਤਾਂ ਅਸੀਂ ਕਦੇ ਵੀ, ਸਾਡੀ ਜਿਹੜੀ ਜੋਬ ਹੈਗੀ ਹੈ ਵਾਈਟ ਕਾਲਰ ਜੋਬ ਹੈਗੀ ਹੈ, ਅਸੀਂ ਕਦੇ ਵੀ ਇਹਨਾਂ ਚੀਜ਼ਾਂ ਦੇ ਵਿੱਚ ਲੜਨ ਦੇ ਵਿੱਚ ਬਿਲੀਵ ਨਹੀਂ ਕਰਦੇ ਹੈਗੇ, ਪਰ ਕੀ ਕਰੀਏ, ਸਾਡੀ ਇਹ ਮਜਬੂਰੀ ਹੈ, ਸਾਡੀ ਇਹ ਜੰਗ ਜ਼ਰੂਰੀ ਹੈ ਦਾ ਨਾਰਾ ਅਸੀਂ ਅੱਜ ਦਿੱਤਾ ਹੈਗਾ ਇਸ ਲੜਾਈ ਦੇ ਲਈ, ਕਿਉਂਕਿ ਇੰਨਾ ਕੁ ਹਰਾਸ ਕਰ ਰਹੇ ਨੇ ਇਹ ਬੰਦੇ, ਇਹ ਕੰਪਨੀਆਂ ਸਾਨੂੰ ਮਿਲ ਕੇ, ਕਿ ਸਾਡੀ ਰੋਜੀ ਰੋਟੀ ਤੇ ਗੱਲ ਆ ਗਈ ਹੈ। ਜਦੋਂ ਰੋਜੀ ਰੋਟੀ ਤੇ ਗੱਲ ਆ ਜਾਵੇ ਤਾਂ ਮਰਨਾ ਮਾਰਨਾ ਸਾਡਾ ਆਪਣਾ ਬਣ ਜਾਂਦਾ ਹੈਗਾ। ਅਸੀਂ ਹਰ ਤਰੀਕੇ ਦੇ ਨਾਲ ਇਸ ਕੰਪਨੀ ਦੇ ਨਾਲ ਲੜਨ ਲਈ ਤਿਆਰ ਹੈਗੇ ਆ, ਚਾਹੇ ਸਾਨੂੰ ਆਪਣੀ ਜਾਨ ਕਿਉਂ ਨਾ ਦੇਣੀ ਪਵੇ। ਤਾਂ ਅਸੀਂ ਕਿਸੇ ਵੀ ਮੈਂਬਰ ਦੇ ਨਾਲ ਆਪਣੇ ਧੱਕਾ ਨਹੀਂ ਹੋਣ ਦੇਵਾਂਗੇ। ਇਹ ਅਸੀਂ ਕਮਿਟਮੈਂਟ ਕਰਦੇ ਹੋਏ, ਇਹ ਅਸੀਂ ਸ਼ਪਥ ਲੈਂਦੇ ਹੋਏ ਅੱਜ ਉੱਠੇ ਹੈਗੇ ਆ। Thank you.